ਬਹੁਤ ਹੀ ਸਤਿਕਾਰਯੋਗ ਅੱਜ ਦੇ ਸਾਡੇ ਕਾਰਜਕਾਰੀ ਪ੍ਰਿੰਸੀਪਲ ਮੈਡਮ ਰਮਿੰਦਰਜੀਤ ਕੌਰ ਜੀ ਦੀ ਅਗਵਾਈ ਹੇਠ ਅੱਜ ਅਸੀਂ ਫੇਰ ਆਪਣੇ ਕਾਲਜ ਦੇ ਸੰਸਥਾਪਕ ਮਹਾਨ ਦਰਵੇਸ਼ ਸਿਆਸਤਦਾਨ ਅ, ਸਰਦਾਰ ਗਿਆਨੀ ਕਰਤਾਰ ਸਿੰਘ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਬਰਸੀ ਦੇ ਉੱਤੇ ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਗਿਆਨੀ ਕਰਤਾਰ ਸਿੰਘ ਜੀ ਦਾ ਜਿਹੜਾ ਜੀਵਨ ਸੰਘਰਸ਼ ਆ, ਉਹ ਬਹੁਤ ਲੰਬਾ ਤੇ ਬਹੁਤ ਹੀ ਅ, ਜਿਹੜਾ ਇਸ ਤਰੀਕੇ ਦਾ ਜਿਹੜਾ ਆਮ ਨਾਗਰਿਕਾਂ ਨੂੰ, ਵਿਦਿਆਰਥੀਆਂ ਨੂੰ, ਪ੍ਰੋਫੈਸਰ ਸਾਹਿਬਾਨ ਨੂੰ ਤੇ ਸਮਾਜ ਦੇ ਹਰੇਕ ਨਾਗਰਿਕ ਨੂੰ ਜਿਹੜਾ ਉਹ ਰਾਹ ਦਿਖਾਉਂਦਾ। ਉਹਨਾਂ ਨੂੰ ਦਰਵੇਸ਼ ਜਿਹੜਾ ਸਿਆਸਤਦਾਨ ਕਿਹਾ ਜਾਂਦਾ ਸੀ, ਕਿਉਂਕਿ ਬਹੁਤ ਹੀ ਸਧਾਰਨ ਅ, ਤਰੀਕੇ ਦੇ ਨਾਲ ਉਹ ਆਪਣੀ ਜ਼ਿੰਦਗੀ ਜਿਹੜੀ ਆ ਬਤੀਤ ਕਰਦੇ ਸਨ। ਲੇਕਿਨ ਉਹਨਾਂ ਦੀਆਂ ਜਿਹੜੀਆਂ ਕੀਤੇ ਹੋਏ ਕੰਮ ਨੇ, ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਉਹ ਬਹੁਤ ਉੱਚੀਆਂ ਨੇ, ਕਿਉਂਕਿ ਵਿਰਸੇ ਦੇ ਵਿੱਚ ਉਹ ਇੱਕ ਕਿਸਾਨ ਸੀ ਤੇ ਉਹ ਹਮੇਸ਼ਾ ਇਹ ਅਜਿਹਾ ਸੋਚਦੇ ਸੀ ਕਿ ਜੇਕਰ ਬੀਜ ਕਿਤੇ ਪਾਏ ਜਾਣਗੇ ਤੇ ਉਹ ਫਸਲ ਦਾ ਰੂਪ ਜਿਹੜਾ ਜ਼ਰੂਰ ਲੈਣਗੇ। ਇਸੇ ਤਰੀਕੇ ਦੇ ਨਾਲ ਉਹਨਾਂ ਦੀ ਸੋਚ ਵਿੱਚ ਇਹ ਕਾਲਜ ਰੂਪੀ ਬੀਜ ਜਿਹੜਾ ਉਹ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਜਿਹੜਾ ਉਹਨਾਂ ਨੇ ਇਸ ਟਾਂਡੇ ਦੇ ਵਿੱਚ ਕਾਲਜ ਬਣਾ ਕੇ ਉਸ ਬੀਜ ਨੂੰ ਜਿਹੜਾ ਬੀਜਿਆ ਤੇ ਜਿਸ ਦੇ ਤਹਿਤ ਸਾਡੇ ਹਜ਼ਾਰਾਂ ਹੀ ਵਿਦਿਆਰਥੀ ਜਿਹੜੇ ਇੱਥੋਂ ਪੜ੍ਹ ਕੇ ਅੱਜ ਦੇਸ਼ ਦੀ ਸੇਵਾ ਕਰ ਰਹੇ ਨੇ, ਸਮਾਜ ਦੇ ਵਿੱਚ ਉੱਚਾ ਨਾਂ ਕਮਾ ਰਹੇ ਨੇ ਤੇ ਨਾਲ ਦੀ ਨਾਲ ਉਹ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਜਿਹੜੀ ਆਪਣੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਨੇ। ਗਿਆਨੀ ਕਰਤਾਰ ਸਿੰਘ ਜੀ, ਅਕਾਲੀ ਕਾਂਗਰਸੀ ਜਿਹੜੀ ਸਰਕਾਰ ਬਣੀ ਸੀ, ਉਸ ਦੇ ਵਿੱਚ ਮਾਲ ਮਹਿਕਮੇ ਦੇ ਜਿਹੜੇ ਉਹ ਮੰਤਰੀ ਰਹੇ। ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਦੋ ਯੂਨੀਵਰਸਿਟੀਆਂ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀ ਆ ਤੇ ਇਹਦੇ ਨਾਲ ਨਾਲ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹਨਾਂ ਨੂੰ ਸਥਾਪਿਤ ਕਰਨ ਦੇ ਵਿੱਚ ਗਿਆਨੀ ਕਰਤਾਰ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਕਹਾਂਗਾ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਯੂਨੀਵਰਸਿਟੀਆਂ ਜਿਹੜੀਆਂ ਦੋਵੇਂ ਬਣੀਆਂ। ਇਹਦੇ ਨਾਲ ਨਾਲ ਉਹ ਆਪ ਪ੍ਰਿੰਸੀਪਲ ਦੇ ਰੂਪ ਵਿੱਚ ਵੀ ਕੰਮ ਕਰਦੇ ਰਹੇ ਲਾਇਲਪੁਰ ਖਾਲਸਾ ਕਾਲਜ, ਤੇ ਇਹਦੇ ਨਾਲ ਨਾਲ ਉਹ ਇੱਕ ਹੋਰ ਕਾਲਜ ਹੈ, ਉਸ ਦੇ ਵਿੱਚ ਪ੍ਰਿੰਸੀਪਲ ਦੇ ਰੂਪ 'ਚ ਉਹਨਾਂ ਨੇ ਕੰਮ ਜਿਹੜਾ ਉਹ ਕੀਤਾ। ਉਹ ਜਿੱਥੇ ਕਿਸਾਨ ਦੇ ਨਾਲ ਸੰਬੰਧਿਤ ਸੀ, ਆਮ ਜਨ ਸਧਾਰਨ ਦੇ ਨਾਲ ਸੰਬੰਧਿਤ ਸੀ, ਉਹਦੇ ਨਾਲ ਨਾਲ ਉਹ ਇੱਕ ਸਿੱਖਿਆ ਸ਼ਾਸਤਰੀ ਸੀ, ਜਿਨ੍ਹਾਂ ਨੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੂੰ ਸਿੱਖਿਅਤ ਕਰਨ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਸਿੱਖਿਅਤ ਕਰਨ ਵਾਸਤੇ ਅਜਿਹੇ ਕੰਮ ਕੀਤੇ, ਜਿਹੜਾ ਅੱਜ ਅਸੀਂ ਉਹਨਾਂ ਦੇ ਰਿਣੀ ਆ। ਅਸੀਂ ਉਹਨਾਂ ਦਾ ਇਹ ਦੇਣ ਜਿਹੜਾ ਉਹ ਵਾਪਸ ਨਹੀਂ ਕਰ ਸਕਦੇ, ਲੇਕਿਨ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੀ ਬਰਸੀ ਦੇ ਉੱਪਰ ਯਾਦ ਕਰਦੇ ਹੋਏ ਆਪਣਾ ਸਿਰ ਜਿਹੜਾ ਉਹਨਾਂ ਅੱਗੇ ਝੁਕਾਉਂਦੇ ਆ, ਉਹਨਾਂ ਨੂੰ ਨਮਨ ਕਰਦੇ ਆ।